ਕਈ ਮੇਰੇ ਫਾਰਮਰ ਨੇ ਜਿਹੜੇ ਕਹਿੰਦੇ ਨੇ ਬਰਸੀਨ ਨਹੀਂ ਵੱਢਿਆ ਜਾ ਸਕਦਾ। ਆਹ ਤੁਹਾਡੇ ਸਾਹਮਣੇ ਆ ਵੀਰੇ, ਆਹ ਭਰਾ ਨੂੰ ਲਾਈਵ ਕਰਕੇ ਦਿਖਾਇਆ। ਇਹ ਲੈਣ ਕੁਝ ਹੋਰ ਮਸ਼ੀਨ ਆਇਆ ਸੀ।
ਹੱਥਾਂ ਨਾਲੋਂ ਵੀ ਵੱਧ ਸਫਾਈ ਹੈ ਜੀ।
ਸ਼ੁਕਰੀਆ, ਸ਼ੁਕਰੀਆ।
ਤੇਲ ਤੂਲ ਖਰਚਾ?
ਜਮਾ ਸਿਰਾ ਕਰਤਾ ਜੀ।
ਤੇਲ ਖਰਚਾ ਤਾਂ ਬੜਾ
ਤੇਲ ਤਾਂ ਜ਼ੀਰੋ ਖਰਚਾ ਜੀ, ਨਾ ਮਾਤਰ ਵਾਂਗੂ ਹੈ ਜੀ ਤੇਲ ਤਾਂ।
ਹਾਂ, ਤੇਲ ਤਾਂ ਖਾਂਦੇ ਹੀ ਨਹੀਂ, ਸੁੰਘਦਾ ਹੈ।
ਸੁੰਘਦਾ ਵੀਰੇ। ਇਹ ਸਪੈਸ਼ਲ ਤੂਫਾਨ ਆ ਵੀਰੇ, ਇਹਦੇ ਨਾਲ ਤੁਸੀਂ ਬਰਸੀਨ ਵੱਢ ਲਓ, ਜਵੀ ਆ ਪਿੱਛੇ ਜਵੀ ਦਾ ਖੇਤ ਲੱਗਿਆ ਹੋਇਆ ਜੀ।
ਹਾਂ, ਜਵੀ ਵੱਢ।
ਜਵੀ ਵੱਢ ਲਓ, ਸਰੋਂ ਵੱਢ ਲਓ, ਗੇਹੂੰ ਵੱਢ ਲਓ, ਚਾਵਲ ਵੱਢ ਲਓ, ਜਿਹੜਾ ਕੁਝ ਮਰਜ਼ੀ ਵੱਢ ਲਓ।
ਕਣਕ, ਝੋਨਾ, ਜੋ ਮਰਜ਼ੀ A to Z।
ਇਹ ਹਾਈਟ 1 ਫੁੱਟ ਤੋਂ ਲੈ ਕੇ 7 ਫੀਟ ਤੱਕ ਹਾਈਟ ਆਏ ਨਾ ਜੀ, ਸਾਰੀਆਂ ਫਸਲਾਂ ਵੱਢ ਦੂਗਾ। ਟਰਬੋ ਦਾ ਇੰਜਨ ਆ, 8.5 HP ਦਾ ਤਾਂ ਇੰਜਨ ਆ ਜੀ ਇਹਦੇ ਵਿੱਚ। ਸਪੀਡ ਵਧਾਉਣੀ ਆ, ਆਹ ਤੀਜਾ ਗੇਅਰ ਪਾ ਦੇਣਾ, ਤਾਂ ਇਹਦੀ ਸਪੀਡ ਹੋ ਜਾਣੀ ਆ 60 ਕਿਲੋਮੀਟਰ ਪਰ ਆਵਰ ਦੀ। ਇਹਦੇ ਵਿੱਚ ਅੱਠ ਗੇਅਰ ਤਾਂ ਅੱਗੇ ਨੂੰ ਜਾਣ ਵਾਲੇ ਨੇ, ਇੱਕ ਇਹਦੇ ਵਿੱਚ ਬੈਕ ਗੇਅਰ ਜਾਣ ਵਾਲਾ।
ਗੱਲ ਕਰੀਏ ਰੇਟ ਦੀ ਅੰਕਲ ਜੀ, ਰੇਟ ਦੇ ਵਿੱਚ ਵੀ
ਦੇਖੋ ਜੀ, ਜਿਹੜਾ ਇਹਦਾ ਰੇਟ, 1 ਸਾਲ ਦੀ ਪੂਰੀ ਗਾਰੰਟੀ ਦਊਂਗਾ। 1 ਸਾਲ 'ਚ ਕੁਝ ਵੀ ਖਰਾਬ ਹੋ ਜੇ, ਫੋਟੋ ਭੇਜ ਦੇ, ਨਿਆ ਦੇ ਦੂੰਗਾ।
Dairy farming ਦੇ ਧੰਦੇ ਦੀ ਸਭ ਤੋਂ ਵੱਡੀ ਸਮੱਸਿਆ ਪੱਠੇ ਵੱਢਣ ਦੀ ਸਮੱਸਿਆ। ਬਰਸੀਮ ਹੋ ਜਾਂਦਾ, ਜੇ ਲੇਬਰ ਨੂੰ ਲਾਉਣੇ ਆ, ਵੱਡੇ ਪੱਧਰ ਦਾ ਕੰਮ ਹੈ, ਤਾਂ ਸਾਰਾ ਸਾਰਾ ਦਿਨ ਇਸੇ ਕੰਮ 'ਚ ਲੰਘ ਜਾਂਦਾ। ਤੇ ਇਹੋ ਜਿਹੀਆਂ ਖੇਤੀਬਾੜੀ ਦੀਆਂ ਛੋਟੀਆਂ ਛੋਟੀਆਂ ਸਮੱਸਿਆਵਾਂ ਦੇ ਵੱਡੇ ਹੱਲ ਸਾਡੇ ਰਾਜਾ ਭਾਈ ਜੀ ਕਰਦੇ ਨੇ। ਉਹਨਾਂ ਦੇ ਕੋਲ ਪਹੁੰਚਿਆ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ। ਅੱਜ ਨਾ ਤੁਹਾਨੂੰ ਤੁਸੀਂ ਬਿਲਕੁਲ ਸਹੀ ਕਿਹਾ, ਲੇਬਰ ਦੀ ਬਹੁਤ ਸਮੱਸਿਆ। ਫਿਰ ਆਪਾਂ ਨੂੰ ਬਿਹਾਰ ਤੋਂ ਜਾਂ ਅਲੱਗ-ਅਲੱਗ ਜਗ੍ਹਾ ਤੋਂ ਆਦਮੀ ਬੁਲਾਉਣੇ ਪੈਂਦੇ ਨੇ ਤੇ ਲੇਬਰ ਬਹੁਤ ਮਹਿੰਗੀ ਪੈਂਦੀ ਆ, ਤੇ ਮੈਨੂੰ ਨਹੀਂ ਲੱਗਦਾ ਫਾਰਮਰ ਦੇ ਪੱਲੇ ਕੁਝ ਪੈ ਜਾਂਦਾ।
ਜਿਵੇਂ ਤੁਸੀਂ ਪਹਿਲਾਂ ਵੀ ਸਬਜ਼ੀ ਵਾਲੇ ਫਾਰਮਰਾਂ ਲਈ ਬਹੁਤ ਹੱਲ ਕੱਢੇ ਨੇ, ਇਹਨਾਂ
ਬਿਲਕੁਲ, ਇਹਨਾਂ ਲਈ ਨਾ ਜੀ ਅਸੀਂ ਇੱਕ ਰੀਪਰ ਤੂਫਾਨ ਮਾਡਲ ਜਿਹਨੂੰ ਕਹਿੰਦੇ ਨੇ, ਆਹ ਸਾਡਾ ਤੂਫਾਨ ਮਾਡਲ ਆ ਜੀ।
ਤੂਫਾਨ ਹੀ ਆ ਗਿਆ।
ਬਿਲਕੁਲ, ਬਿਲਕੁਲ। ਤੂਫਾਨ ਕਿਉਂ ਆ, ਇਹ ਵੀ ਦੱਸੂਗਾ। ਇਹ ਸਪੈਸ਼ਲ ਤੂਫਾਨ ਆ ਵੀਰੇ, ਇਹਦੇ ਨਾਲ ਤੁਸੀਂ ਬਰਸੀਨ ਵੱਢ ਲਓ, ਜਵੀ ਆ ਪਿੱਛੇ ਜਵੀ ਦਾ ਖੇਤ ਲੱਗਿਆ ਹੋਇਆ ਜੀ।
ਹਾਂ, ਜਵੀ ਵੱਢ।
ਜਵੀ ਵੱਢ ਲਓ, ਸਰੋਂ ਵੱਢ ਲਓ, ਗੇਹੂੰ ਵੱਢ ਲਓ, ਚਾਵਲ ਵੱਢ ਲਓ, ਜਿਹੜਾ ਕੁਝ ਮਰਜ਼ੀ ਵੱਢ ਲਓ।
ਕਣਕ, ਝੋਨਾ, ਜੋ ਮਰਜ਼ੀ A to Z ਸਾਰੀ ਫਸਲਾਂ ਕੱਟ।
ਬਿਲਕੁਲ ਜੀ, ਜਿਹਦੀ ਹਾਈਟ 1 ਫੁੱਟ ਤੋਂ ਲੈ ਕੇ 7 ਫੀਟ ਤੱਕ ਹਾਈਟ ਆਏ ਨਾ ਜੀ, ਸਾਰੀਆਂ ਫਸਲਾਂ ਵੱਢ ਦੂਗਾ ਜੀ।
ਜੀ।
ਇਹ ਤੂਫਾਨ ਕਿਉਂ ਰੱਖਿਆ ਜੀ? 2025 ਦੇ ਵਿੱਚ ਆਪਾਂ ਨੇ ਲਾਂਚ ਕੀਤਾ ਨਵੇਂ ਸਾਲ ਦੇ ਉੱਤੇ, ਬੜਾ ਪਪੂਲਰ ਹੋਇਆ, ਯੂਨੀਵਰਸਿਟੀ ਨੇ ਵੀ ਇਹਨੂੰ ਬਿਲਕੁਲ ਜੀ ਬਿਲਕੁਲ, ਟਰਬੋ ਦਾ ਇੰਜਨ ਆ, 8.5 HP ਦਾ ਤਾਂ ਇੰਜਨ ਆ ਜੀ ਇਹਦੇ ਵਿੱਚ।
ਟਰਬੋ ਲੱਗੀ ਹੋਈ ਹੈ ਇਹ 'ਚ। 8.5 ਘੋੜਿਆਂ ਜਿੰਨੀ ਜਾਨ ਹੈ, 8.5
ਬਿਲਕੁਲ, ਬਿਲਕੁਲ। ਔਰ ਤੇ ਇਹਦੇ ਵਿੱਚ ਨਾ ਜੀ ਮਾਤਰ 700 ml 1 ਘੰਟੇ ਦਾ ਤੇਲ ਖਾਂਦਾ ਹੈ।
ਸਿਰਫ 700?
ਸਿਰਫ 700 ml ਜੀ।
ਘੰਟੇ 'ਚ ਤਾਂ ਇਹ ਮੈਂ ਕਹਿੰਦਾ ਲਾ ਦੂ ਕਿੱਲੇ ਲਵੇ।
ਇਹਦੀ ਮੈਂ ਖਾਸੀਅਤ ਦੱਸਦਾ ਕੀ ਆ। ਪਹਿਲੀ ਗੱਲ ਤਾਂ ਜੀ ਦੇਖੋ, ਸਾਡੇ ਜਿਹੜੇ ਟਾਇਰ ਨੇ ਸਪੈਸ਼ਲ ਲਾਏ ਨੇ ਇਹਦੇ ਵਿੱਚ। ਇਹਦੇ ਟਾਇਰ ਵੀ ਨਾ ਅੱਗੇ ਜਿਵੇਂ ਨਾ ਰਸਤੇ 'ਚ ਵੱਟਾਂ ਪਈਆਂ ਹੁੰਦੀਆਂ ਨੇ, ਇਹਦੇ ਟਾਇਰ ਅੰਦਰ ਬਾਹਰ ਜਾ ਸਕਦੇ ਨੇ। ਤੁਸੀਂ ਜਿੰਨਾ ਮਰਜ਼ੀ ਅੰਦਰ ਕਰ ਲਓ।
ਇਹਨਾਂ ਦਾ ਉਹ ਬਾਇਆ ਘਟਾ
ਬਾਇਆ ਘਟਾ ਵਧਾ ਸਕਦੇ ਆ, ਤਾਂ ਕਿ ਫਾਰਮਰ ਨੇ ਜਦੋਂ ਚਲਾਉਣਾ ਨਾ, ਆਪਣੇ ਮੁਤਾਬਕ ਟਾਇਰਾਂ ਨੂੰ ਐਡਜਸਟ ਕਰ ਲੈਂਦਾ, ਉਹਦੇ 'ਚ ਕੋਈ ਦਿੱਕਤ ਨਹੀਂ ਹੈਗੀ।
ਜੇ ਬੈੱਡਾਂ ਤੇ ਵੀ ਮੱਕੀ ਵਗੈਰਾ ਹੈਗੀ ਆ, ਤਾਂ ਵੀ ਉੱਥੇ ਸੈਟਿੰਗ ਹੋ ਜੂ।
ਬਿਲਕੁਲ, ਟਾਇਰਾਂ ਦੀ ਐਡਜਸਟਮੈਂਟ ਹੋ ਜਾਂਦੀ ਹੈ। ਠੀਕ ਹੈ ਜੀ। ਫਿਰ ਇਹਦੇ ਵਿੱਚ ਡਿਫਰੈਂਸ਼ੀਅਲ ਗੇਅਰ ਇਸ ਤਰੀਕੇ ਨਾਲ ਲਾਇਆ ਬਿਨਾਂ ਚੱਲੇ ਹੀ ਇਹ ਮਸ਼ੀਨ ਲੈਫਟ ਰਾਈਟ ਘੁੰਮ ਜਾਂਦੀ ਹੈ। ਦੇਖੋ ਜੀ, ਹੁਣ ਮੈਂ ਆਹ ਦੱਬਿਆ, ਲੈਫਟ ਵਾਲਾ ਦੱਬਿਆ, ਇਹਨੇ ਆਹ ਦੇਖੋ ਇੱਕ ਟਾਇਰ ਦੇਖੋ ਲੌਕ ਹੋ ਗਿਆ ਜੀ, ਦੇਖੋ ਜੀ ਘੁੰਮ ਗਿਆ। ਆਹ ਨਾ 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 ਨਾ, ਇਹ ਬੱਚਾ ਵੀ ਮੋੜ ਸਕਦਾ।
ਅੱਛਾ, ਵੀ ਜ਼ੋਰ ਲਾ ਕੇ ਨਹੀਂ ਮੋੜਨਾ?
ਹੁਣ ਜੇ ਰਾਈਟ ਮੋੜਨਾ, ਆਹ ਦੱਬ ਦਿਆਂਗੇ ਤਾਂ ਦੂਜਾ ਘੁੰਮ ਜਾਣਾ, ਇੱਕ ਚੱਕਾ ਲੌਕ ਹੋ ਜਾਣਾ, ਦੂਜੇ ਨੇ ਘੁੰਮ ਜਾਣਾ। ਉਹ ਦੇਖੋ।
ਠੀਕ ਹੈ।
ਆਹ ਦੇਖੋ, ਆਹ ਚੱਕਾ ਲੌਕ ਹੋ ਗਿਆ ਨਾ ਜੀ।
ਹਾਂ, ਹਾਂ,
ਇਹ ਨਹੀਂ ਹੁਣ ਘੁੰਮ ਰਿਹਾ, ਆਹ ਇਹਨੇ ਘੁੰਮੀ ਜਾਣਾ, ਉਹ ਦੇਖੋ।
ਜਦੋਂ ਇਹ ਵਰਕਿੰਗ ਦੇ ਵਿੱਚ ਚੱਲਦਾ ਹੋਊਗਾ ਤਾਂ ਇਹਨੇ ਆਪਦੇ ਆਪ ਹੀ, ਜਿਵੇਂ Tractor ਦੇ ਬ੍ਰੇਕ ਦੱਬ ਕੇ ਮੋੜਦੇ ਆ।
ਬਿਲਕੁਲ ਜੀ, ਬਿਲਕੁਲ। ਕੀ ਹੈ, ਇਹਦੇ ਵਿੱਚ ਡਿਫਰੈਂਸ਼ੀਅਲ ਗੇਅਰ ਲੱਗਿਆ ਹੋਇਆ। ਨਹੀਂ ਤਾਂ ਜਦੋਂ ਮਸ਼ੀਨ ਸਟਾਰਟ ਕਰਦੇ ਨਾ, ਉਦੋਂ ਡਿਫਰੈਂਸ਼ੀਅਲ ਗੇਅਰ ਕੰਮ ਕਰਦਾ। ਇਹ ਬੰਦ, ਹੁਣ ਮਸ਼ੀਨ ਇੰਜਨ ਬੰਦ ਪਿਆ। ਦੇਖੋ ਹੁਣ ਜੇ ਆਪਾਂ ਨੇ ਲੈਫਟ ਘੁਮਾਉਣਾ, ਦੇਖੋ ਇੱਕ ਚੱਕਾ ਲੌਕ ਹੋ ਜਾਣਾ, ਦੂਜਾ ਚੱਕਾ ਘੁੰਮ ਜਾਣਾ। ਆਹ ਦੇਖੋ ਵੀਰੇ।
ਠੀਕ ਹੈ।
ਉਹ ਚੱਕਾ ਲੌਕ ਹੋ ਗਿਆ ਨਾ ਜੀ, ਘੁੰਮਣ ਹਿੱਲ ਨਹੀਂ ਰਿਹਾ, ਇਹਨੇ ਉਹ ਚੱਕਾ ਘੁੰਮ ਗਿਆ।
ਤੇ ਜਦੋਂ ਇੱਧਰ ਨੂੰ ਮੋੜਨਾ ਜੀ?
ਉਦੋਂ ਆਹ ਤੁਸੀਂ ਰਾਈਟ ਵਾਲਾ ਦੱਬ ਦੇਣਾ, ਤਾਂ ਉਹ ਚੱਕਾ ਲੌਕ ਹੋ ਜਾਣਾ ਤੇ ਦੂਜੇ ਨੇ ਘੁੰਮੀ ਜਾਣਾ। ਆਹ ਦੇਖੋ।
ਕਿਆ ਬਾਤ ਹੈ।
ਆਹ ਦੇਖੋ।
Tractor ਵਾਂਗੂ ਜਿਵੇਂ ਇੱਕ ਬ੍ਰੇਕ ਦੱਬ ਕੇ ਦੂਜੇ ਤੇ ਘੁਮਾਤਾ, ਉਹ ਘੁੰਮ ਜਾਣਾ ਇਹਨੇ।
ਸੇਮ ਸੇਮ ਉਹੀ ਪ੍ਰੋਸੀਜਰ ਆ
ਵੀ ਇੱਧਰ ਉੱਧਰ ਮੋੜਨ ਤੇ ਵੀ ਜ਼ੋਰ ਨਹੀਂ ਲੱਗਦਾ ਬੰਦੇ ਦਾ।
ਬਿਲਕੁਲ ਜ਼ੋਰ ਨਹੀਂ ਲੱਗਣਾ ਹੈਗਾ। ਉਸ ਤੋਂ ਬਾਅਦ ਇਹਦਾ ਤੂਫਾਨ ਨਾਮ ਕਿਉਂ ਰੱਖਿਆ? ਜਦੋਂ ਫਾਰਮਰ ਨੇ ਘਰ ਤੋਂ ਖੇਤ ਤੇ ਜਾਣਾ, ਤਾਂ ਫਾਰਮਰ ਨੇ ਕਿਆ ਕਰਨਾ, ਆਹ ਬਿਰਥਿੰਗ ਕਲੱਚ ਦੱਬ ਲੈਣਾ।
ਅੱਛਾ, ਆਹ ਵਾਕਿੰਗ ਕਲੱਚ।
ਬਿਲਕੁਲ ਜੀ, ਇਹ ਅੰਗੇਜ ਹੋ ਜਾਊਗਾ।
ਅੰਗੇਜ ਹੋ ਜਾਊਗਾ।
ਇਹ ਨਾਲ ਕੀ ਆ, Reaper ਚੱਲਣ ਲੱਗ ਜਾਊਗਾ, ਅੱਗੇ ਵਾਲਾ ਨਹੀਂ ਚੱਲਣਾ, ਕੱਲੀ ਮਸ਼ੀਨ ਚੱਲਣ ਲੱਗ ਕੱਲਾ ਟਾਇਰਾਂ ਦਾ ਜ਼ੋਰ ਲੱਗੂ।
ਠੀਕ ਹੈ, ਕੱਲਾ ਟਾਇਰਾਂ ਦਾ ਜ਼ੋਰ ਲੱਗੂ।
ਉਦੋਂ ਆਪਾਂ ਨੇ ਘਰ ਤੋਂ ਖੇਤ ਜਾਣਾ ਨਾ ਜੀ, ਆਪਾਂ ਨੇ ਕਿਸੇ ਦੇ ਮਗਰ ਨਹੀਂ ਪਾਉਣਾ ਹੈਗਾ, ਇਹਨੂੰ ਹੀ ਆਪਾਂ ਨੇ ਚਲਾ ਕੇ ਲੈ ਜਾਣਾ।
ਹਾਂਜੀ, ਹਾਂਜੀ।
ਇਹਨੂੰ ਪਹਿਲਾਂ ਤਾਂ ਆਪਾਂ ਨੇ ਹਾਈ ਕਰ ਲੈਣਾ, ਦੇਖੋ ਜੀ।
ਹਾਈ ਚ ਲੱਗ
ਹਾਈ ਲੱਗ ਗਿਆ। ਉਸ ਤੋਂ ਬਾਅਦ ਪਹਿਲਾ ਗੇਅਰ ਪਾਉਣਾ, ਇੱਧਰ ਨੂੰ ਪਹਿਲਾ ਗੇਅਰ ਪੈ ਗਿਆ ਜੀ।
ਠੀਕ ਹੈ।
ਇਹਦੇ ਵਿੱਚ ਜਿਹੜੀ ਸਪੀਡ ਹੋਊਗੀ ਇਹਦੀ 20 ਕਿਲੋਮੀਟਰ ਪਰ ਆਵਰ ਦੀ ਹੋਊਗੀ।
ਠੀਕ ਹੈ।
ਫਿਰ ਆਹ ਦੂਜਾ ਗੇਅਰ ਪਾ ਦੇਣਾ, ਆਹ ਦੂਜਾ ਗੇਅਰ ਪੈ ਗਿਆ ਜੀ। ਇਹਦੇ ਵਿੱਚ ਜਿਹੜੀ ਸਪੀਡ ਆ ਇਹਦੀ ਤਕਰੀਬਨ 35 ਕਿਲੋਮੀਟਰ ਦੀ ਪਰ ਆਵਰ ਦੀ ਹੋਊਗੀ। ਜਦੋਂ ਫਿਰ ਜੇ ਹੋਰ ਸਪੀਡ ਵਧਾਉਣੀ ਆ, ਆਹ ਤੀਜਾ ਗੇਅਰ ਪਾ ਦੇਣਾ, ਤਾਂ ਇਹਦੀ ਸਪੀਡ ਹੋ ਜਾਣੀ ਆ 60 ਕਿਲੋਮੀਟਰ ਪਰ ਆਵਰ ਦੀ।
60 ਤੇ ਚੜ੍ਹ ਜਾਂਦਾ।
ਬਿਲਕੁਲ, ਤਾਂ ਹੀ ਇਹਦਾ ਤੂਫਾਨ ਰੱਖਿਆ ਨਾਮ ਜੀ।
ਤੇ ਆਹ ਹੁੱਕ ਵੀ ਲੱਗੀ ਹੋਈ ਆ ਪਿੱਛੇ।
ਇਹ ਹੁੱਕ ਇਸ ਲਈ ਲੱਗੀ ਹੋਈ ਆ, ਜੇ ਫਾਰਮਰ ਨੇ ਸੀਟ ਵਗੈਰਾ ਲਾਉਣੀ ਆ ਤਾਂ ਸੀਟ ਵੀ ਲੱਗ ਜੂਗੀ।
ਹਾਂ, ਫਿਰ 60 ਤੇ ਨਾਲ ਤਾਂ ਭੱਜਿਆ ਨਹੀਂ ਜਾਂਦਾ।
ਤੇ ਇਹ ਨਾ ਕੋਈ ਢਲਾਈ ਦੇ ਵਿੱਚ ਆ ਹੁੱਕ ਪ੍ਰੋਪਰ, ਇਹ ਨਹੀਂ ਹੈਗਾ ਕੋਈ ਜੁਗਾੜ ਲਾਇਆ ਹੋਇਆ।
ਹਾਂ, ਪ੍ਰੋਪਰ ਢਲਾਈ।
ਪ੍ਰੋਪਰ ਢਲਾਈ ਦੇ ਵਿੱਚ ਕੀਤੀ ਆ।
ਵੀ ਪੱਤੀਆਂ ਦੇਤੀਆਂ।
ਪੱਤੀਆਂ ਦੇ ਪ੍ਰੋਪਰ ਢਲਾਈ ਦੇ ਵਿੱਚ ਕਰਾਈ ਆ। ਤੇ ਹੁਣ ਜਦੋਂ ਆਪਾਂ ਨੇ Reaper ਦਾ ਕੰਮ ਕਰਨਾ ਵਾ, ਫਿਰ ਕੀ ਕਰਨਾ ਵਾ ਆਪਾਂ ਨੇ, ਆਹ ਵਾਲਾ ਜਿਹੜਾ ਹਾਰਵੈਸਟਰ ਕਲੱਚ ਆ, ਇਹਨੂੰ ਥੱਲੇ ਕਰ ਦੇਣਾ ਤੇ ਅਗਲਾ ਚੱਲਣ ਲੱਗ ਜੂਗਾ ਭਰਾ ਜੀ ਉਦੋਂ।
ਜੀ। ਠੀਕ ਆ, ਉਦੋਂ ਫਿਰ ਇਹ ਟੈਨਾਂ ਚੱਲ ਪੈਣਗੀਆਂ।
ਇਹ ਟੈਨਾਂ ਚੱਲ ਪੈਣਗੀਆਂ। ਤੇ ਉਦੋਂ ਜਦੋਂ ਗੇਅਰ ਕਿਵੇਂ ਪਾਉਣਾ, ਦੇਖੋ, ਜਦੋਂ ਆਪਾਂ ਘਰ ਤੋਂ ਖੇਤ ਗਏ ਸੀ ਉਦੋਂ ਤਾਂ ਹਾਈ ਕੀਤਾ ਸੀ ਨਾ ਜੀ।
ਹਾਂਜੀ।
ਹੁਣ ਜੋ ਇਹਨੇ ਸਲੋ ਸਪੀਡ ਦੇ ਵਿੱਚ ਚੱਲਣਾ, ਇਹਨੂੰ ਲੋ ਕਰ ਲੈਣਾ ਉਰੇ ਪਹਿਲਾਂ।
ਠੀਕ ਆ।
ਪਹਿਲਾਂ ਲੋ ਕਰਕੇ ਫਿਰ ਕੀ ਕਰਨਾ ਵੀਰੇ, ਪਹਿਲਾ ਗੇਅਰ ਪਾ ਲੈਣਾ ਇਦਾਂ ਕਰਕੇ।
ਠੀਕ ਹੈ।
ਠੀਕ ਹੈ ਜੀ, ਇਹ ਦੋ ਸਪੀਡ ਹੋਊਗੀ 5 ਕਿਲੋਮੀਟਰ ਪਰ ਆਵਰ ਦੀ।
ਲੋ ਤੇ ਵੀ ਦੂਜਾ ਗੇਅਰ ਪੈ ਜੂ?
ਬਿਲਕੁਲ, ਅਰੇ ਸਾਰੇ ਹੀ ਪੈਣਗੇ ਜੀ। ਆਹ ਦੇਖੋ, ਆਹ ਦੂਜਾ ਪੈ ਗਿਆ, ਉਰੇ ਹੋ ਗਈ ਇਹਦੀ 10 ਕਿਲੋਮੀਟਰ ਦੀ ਸਪੀਡ, ਉਰੇ ਹੋ ਗਈ 15 ਕਿਲੋਮੀਟਰ ਦੀ ਸਪੀਡ।
ਠੀਕ ਆ, ਤੇਜ਼ ਵੀ ਵੱਢ ਸਕਦੇ ਆ।
ਬਿਲਕੁਲ ਤੇਜ਼ ਵੱਢ ਦਿੰਦਾ, ਤੁਹਾਨੂੰ ਵੱਢ ਕੇ ਦਿਖਾਉਣਾ ਯਾਰ ਕਿੱਦਾਂ ਵੱਢਦਾ।
ਜੇ ਪਿੱਛੇ ਕਰਨਾ ਜੀ ਫੇਰ?
ਅਰੇ ਫਿਰ ਇਹ ਚ ਬੈਕ ਗੇਅਰ ਆਣਾ ਜੀ, ਆਹ ਦੇਖੋ, ਆਹ ਬੈਕ ਗੇਅਰ ਲੱਗ ਗਿਆ ਵੀਰੇ।
ਹਾਂ।
ਸਾਰਾ ਕੁਝ ਹੈ ਇਹਦੇ ਵਿੱਚ।
ਠੀਕ ਆ, ਵੀ ਸਾਰੀਆਂ ਸਹੂਲਤਾਂ, ਪੂਰਾ ਕੰਫਰਟੇਬਲ ਹੈ।
ਇਹ ਪੂਰਾ ਕੰਫਰਟੇਬਲ ਦਿੱਤਾ ਜੀ।
ਦੇਖੋ, ਇਹਦੇ ਵਿੱਚ 8 ਗੇਅਰ ਤਾਂ ਅੱਗੇ ਨੂੰ ਜਾਣ ਵਾਲੇ ਨੇ, ਇੱਕ ਇਹਦੇ ਵਿੱਚ ਬੈਕ ਗੇਅਰ ਜਾਣ ਵਾਲਾ।
ਠੀਕ ਆ, ਅੱਗੇ ਵਾਲੇ 8 ਹੋ ਗਏ।
ਬਿਲਕੁਲ ਜੀ, ਬਿਲਕੁਲ।
ਲੋ ਹਾਈ ਸਾਰੇ ਲਾ ਕੇ।
ਬਿਲਕੁਲ ਜੀ, ਬਿਲਕੁਲ।
ਜੀ, ਤੇ ਇਹ ਛੋਟਾ?
ਇਹ ਜਿਹੜੇ ਬੰਦੇ ਨੇ ਜ਼ਿਆਦਾ ਕਿਰਾਏ ਦਾ ਕੰਮ ਕਰਦੇ ਨੇ, ਜ਼ਿਆਦਾ ਉਹ ਕਰਦੇ ਨੇ, ਇਹ ਵਾਲਾ Commercial ਲੈ ਸਕਦਾ।
ਵੱਡਾ dairy farm. ਜੀ।
ਤੇ ਜੇ ਫਾਰਮਰ ਨੇ ਛੋਟਾ ਲੈਣਾ ਵਾ, ਜਿਹਦੇ ਘੱਟ ਡੰਗਰ ਪਸ਼ੂ ਨੇ ਜਾਂ ਕਣਕ ਵੱਢਣੀ ਹੈ, ਘੱਟ ਨੇ, ਘੱਟ ਜ਼ਮੀਨ ਆ, ਤਾਂ ਉਹ ਛੋਟਾ ਲੈ ਸਕਦਾ ਵਾ। ਇਹਦੇ ਵਿੱਚ ਜਿਹੜਾ ਇੰਜਨ ਲੱਗਿਆ ਹੋਇਆ 7.75 HP ਦਾ, ਉਹਦੇ ਵਿੱਚ ਲੱਗਿਆ ਹੋਇਆ ਸੀ 8.5 HP ਦਾ।
ਠੀਕ ਆ, ਇਹਦੇ ਵਿੱਚ ਵੀ 7.75 HP ਦਾ ਜ਼ਿਆਦਾ।
ਇਹਦੇ ਵਿੱਚ ਜੀ ਦੋ ਫਾਰਵਰਡ ਗੇਅਰ ਨੇ। ਆਹ ਦੇਖੋ ਜੀ, ਇਹ ਦੂਜਾ ਲੱਗ ਆ, ਪਹਿਲਾ ਜੀ, ਆਹ ਦੂਜਾ ਗੇਅਰ ਇਹਨੇ ਵੀ ਉਸੇ ਸਾਰਾ ਕੰਮ ਕਰਨਾ, ਸਾਰੀਆਂ ਫਸਲਾਂ ਇਹ ਵੀ ਵੱਢੂਗਾ ਜੀ।
ਜੀ। ਠੀਕ ਹੈ, ਇਹ ਵੀ ਸਾਰੀਆਂ ਫਸਲਾਂ ਵੱਢੂ।
ਬਿਲਕੁਲ, ਸਾਰੀਆਂ ਫਸਲਾਂ ਵੱਢੂਗਾ ਜੀ।
ਇਹ ਵੀ ਕਿਸੇ ਪਾਸਿਓਂ ਘੱਟ ਨਹੀਂ ਹੈਗਾ। ਇਹ 2 ਰੋ ਆ ਬਸ।
ਉਹ 4 ਰੋ ਆ ਜੀ।
ਉਹ
ਇਹ 2 ਫੁੱਟ ਦਾ, ਉਹ 4 ਫੁੱਟ ਦਾ ਭਰਾ ਜੀ।
ਇਹ 4 ਫੁੱਟ ਜਗ੍ਹਾ ਲੈ ਕੇ ਜਾਊਗਾ ਇੱਕ ਵਾਰ ਦੇ ਵਿੱਚ।
ਹਾਂਜੀ। ਹਾਂਜੀ।
ਇਹ ਦੋ ਲੈ ਕੇ ਜਾਊਗਾ।
ਬਿਲਕੁਲ, ਇਹ 2 ਫੁੱਟ ਲੈ ਕੇ ਜਾਊਗਾ ਜਗ੍ਹਾ।
ਜੀ, ਤੇ ਜੇ ਆਪਾਂ ਗੱਲ ਕਰੀਏ ਰੇਟ ਦੀ ਅੰਕਲ ਜੀ, ਰੇਟ ਦੇ ਵਿੱਚ ਵੀ ਆਪਾਂ ਬੜੇ ਮਸ਼ਹੂਰ ਆ।
ਦੇਖੋ ਜੀ, ਜਿਹੜਾ ਇਹਦਾ ਰੇਟ ਆ 90,000 ਰੁਪਈਆ। ਜੇ ਆਹ ਵਾਲਾ ਲੈਣਾ ਵਾ, ਇਹਦਾ ਰੇਟ ਹੈਗਾ 1,25,000 ਰੁਪਈਆ।
ਕੁਛ ਡਿਸਕਾਊਂਟ ਨਹੀਂ ਕਰਦੇ ਜੀ?
<laughs> ਨਵਾਂ ਸਾਲ ਆ ਬੇਟੇ, ਮੈਂ ਨਾ ਕਦੇ ਕਿਸੇ ਨੂੰ ਨਿਰਾਸ਼ ਨਹੀਂ ਕੀਤਾ ਹੈਗਾ।
ਜੀ।
ਤੁਸੀਂ ਕਹਿਤਾ, ਆਪਾਂ ਸਪੈਸ਼ਲ 5000 ਦਾ ਡਿਸਕਾਊਂਟ ਕਰ ਦਾਂਗੇ। ਆਹ 85,000 ਦਾ ਦੇ ਦਾਂਗੇ, ਆਹ 1,20,000 ਦਾ ਦੇ ਦਾਂਗੇ।
ਇਹ 1,20,000 ਦਾ ਦੇਣਾ।
ਬਿਲਕੁਲ ਜੀ, ਬਿਲਕੁਲ।
ਤੇ ਇਹਦੀ ਗਾਰੰਟੀ ਕੋਈ?
ਗਰੰਟੀ ਦਾ ਪਹਿਲੀ ਗੱਲ ਤਾਂ ਕਈ ਸਾਲੇ ਖਰਾਬ ਹੀ ਨਹੀਂ ਹੋਣਾ। ਬਣਾਈ ਇਸ ਤਰੀਕੇ ਨਾਲ ਆ, 2025 ਸਾਲ ਆ ਤਾਂ ਬਣਾਈ ਇੰਨਾ ਤਕੜਾ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਇੱਕ ਸਾਲ ਦੀ ਪੂਰੀ ਗਾਰੰਟੀ ਦਊਂਗਾ, ਇੱਕ ਸਾਲ 'ਚ ਕੁਝ ਵੀ ਖਰਾਬ ਹੋ ਜਾਏ, ਫੋਟੋ ਭੇਜ ਦੇ, ਨਿਆ ਦੇ ਦੂੰਗਾ।
ਬਾਕੀ ਨਜ਼ਾਰਾ ਬਹੁਤ ਹੈ, ਇਹ ਤਾਂ ਥੱਬਿਆਂ ਦੇ ਥੱਬੇ ਲੈਣਾ ਲਾ।
ਮੈਂ ਕਿਹਾ ਜੀ, ਤੁਸੀਂ ਫਾਰਮਰ ਦੇ ਜਦੋਂ ਚੱਲੂਗਾ ਨਾ, ਉਹ ਨਜ਼ਾਰੇ ਲਊਗਾ। ਮੇਰੇ ਕੋਲ ਅੱਜ ਫਾਰਮਰ ਵੀ ਇੱਕ ਆਏ ਹੋਏ ਨੇ, ਬੜੇ ਪਰੇਸ਼ਾਨ ਸੀਗੇ, ਮੈਂ ਉਹਨਾਂ ਨਾਲ ਮਿਲਵਾਉਣਾ ਤੁਹਾਨੂੰ।
ਬਾਈ, ਮੈਨੂੰ ਯਕੀਨ ਨਹੀਂ ਤੀ ਵੀ ਇੰਨੀ ਸਫਾਈ ਲਿਆਊਗਾ। ਇਹ ਤਾਂ 50 ਬੰਦਿਆਂ ਦਾ ਕੰਮ ਘੰਟੇ 'ਚ ਕਰ ਦਿੰਦਾ ਜੀ।
ਘੰਟੇ ਚ ਆਹ ਦੇਖ ਸਕਦੇ ਹੋ ਵੀ ਇੱਥੇ ਨਹੀਂ ਬੰਦਾ ਸਾਰਾ ਦਿਨ
ਸਾਰਾ ਦਿਨ ਬੈਠਾ ਰਹਿੰਦਾ ਜੀ।
ਕਈ ਮੇਰੇ ਫਾਰਮਰ ਨੇ ਜਿਹੜੇ ਕਹਿੰਦੇ ਨੇ ਬਰਸੀਨ ਨਹੀਂ ਵੱਢਿਆ ਜਾ ਸਕਦਾ। ਆ ਤੁਹਾਡੇ ਸਾਹਮਣੇ ਆ ਵੀਰੇ, ਆਹ ਭਰਾ ਨੂੰ ਲਾਈਵ ਕਰਕੇ ਦਿਖਾਇਆ।
ਆਹ ਸਫਾਈ
ਇਹ ਲੈਣ ਆਇਆ, ਕੁਝ ਹੋਰ ਮਸ਼ੀਨ ਆਇਆ ਸੀ।
ਹੱਥਾਂ ਨਾਲ ਵੀ ਵੱਧ ਸਫਾਈ ਹੈ ਜੀ।
ਸ਼ੁਕਰੀਆ, ਸ਼ੁਕਰੀਆ। ਇਹਦੇ ਵਿਚਾਰੇ ਦੇ 70 80 ਪਸ਼ੂ ਰੱਖੇ ਹੋਏ ਨੇ, ਬੜਾ ਔਖਾ ਹੁੰਦਾ ਸੀਗਾ। ਹੁਣ ਇਹਨਾਂ ਨੂੰ ਕੋਈ ਦਿੱਕਤ ਨਹੀਂ ਹੋਗੀ। ਦੇਖੋ ਕਿਸ ਤਰੀਕੇ ਨਾਲ ਵੱਢਿਆ ਜੀ, ਬਿਲਕੁਲ ਪਲੇਨ ਕਰਦਾ ਹੋ ਗਿਆ।
ਮੈਂ ਕਹਿਣਾ
ਉਹ ਦੇਖੋ ਜੀ ਕਿਵੇਂ ਉੱਪਰ ਲਾਤਾ।
ਤੂੜੀ ਵਾਲੀ ਮਸ਼ੀਨ ਵਾਂਗੂ ਚੱਟ ਕੇ ਧਰਤਾ, ਚੱਟ ਕੇ ਵਾਹਣ।
ਉਹ ਭਾਈ ਸਾਹਿਬ, ਤੂਫਾਨ ਮਾਡਲ ਐਵੇਂ ਨਹੀਂ ਰੱਖਿਆ ਹੈਗਾ, ਬੜਾ ਸੋਚ ਸਮਝ ਕੇ ਰੱਖਿਆ।
ਹਾਂ ਜੀ ਹਾਂ, ਠੀਕ ਹੈ।
ਤੂਫਾਨ ਦੀ ਤਰ੍ਹਾਂ ਹੀ ਚੱਲਦਾ, ਤੂਫਾਨ ਹੀ ਲਿਆ ਦਿੰਦਾ ਖੇਤ ਦੇ ਵਿੱਚ।
ਤੇ ਬਾਈ ਆ ਗਿਆ ਨਜ਼ਾਰਾ, ਤੇਲ ਤੂਲ ਖਰਚਾ?
ਜਮਾ ਸਿਰਾ ਕਰਤਾ ਜੀ।
ਤੇਲ ਖਰਚਾ ਦਾ ਬੜਾ ਘੱਟ ਆ ਵੀਰੇ, 700-800 ਘੱਟ
ਤੇਲ ਤਾਂ ਜ਼ੀਰੋ ਖਰਚਾ ਜੀ, ਨਾ ਮਾਤਰ ਵਾਂਗੂ ਹੈ ਜੀ ਤੇਲ ਤਾਂ।
ਹਾਂ, ਤੇਲ ਤਾਂ ਖਾਂਦੇ ਹੀ ਨਹੀਂ, ਸੁੰਘਦਾ ਹੈ।
ਸੁੰਘਦਾ ਵੀਰੇ।
ਸੁੰਘਦਾ।
ਮੋਟਰਸਾਈਕਲ ਨਾਲੋਂ ਵੀ ਘੱਟ ਖਾਂਦਾ ਜੀ ਤੇਲ।
ਬਿਲਕੁਲ ਜੀ, 4 ਸਟ੍ਰੋਕ ਦਾ ਇੰਜਨ ਲੱਗਿਆ ਹੋਇਆ, 8.5 HP ਦਾ ਇੰਜਨ ਆ, ਇਹਨੇ ਤੇਲ ਕੀ ਖਾਣਾ।
ਅੱਛਾ ਜੀ, ਠੀਕ ਹੈ। ਟਰਬੋ ਲੱਗਾ ਜੀ।
ਸਫਾਈ?
ਸਫਾਈ ਦਾ ਜਦੋਂ ਦੇਖ ਲਓ ਜੀ, ਕੈਮਰੇ 'ਚ ਦੀਂਦੀ ਹੈ ਜੀ ਇਹ ਤਾਂ।
ਹਾਂ, ਐਂਡ ਗੱਲਬਾਤ ਹੈ ਜੀ।
ਐਂਡ ਜਮਾ ਸਿਰਾ ਕਰਾਇਆ ਜੀ।
ਸਾਰੀਆਂ ਗੱਲਾਂ ਸਹੀ ਨੇ ਜੀ, ਬਹੁਤ ਵਧੀਆ। ਇਹ ਜਿਵੇਂ ਚੱਲਦਾ ਵੀ ਬਹੁਤ ਸੋਹਣਾ। ਤੇ ਜੇ ਕੋਈ ਵੀਰ ਦੂਰ ਬੈਠਾ, ਵੈਸੇ ਤਾਂ ਲੁਧਿਆਣਾ ਹਾਈਵੇ ਦੇ ਉੱਤੇ ਮਲੇਰਕੋਟਲੇ ਤੇ?
ਬਿਲਕੁਲ, ਲੁਧਿਆਣੇ ਮਲੇਰਕੋਟਲਾ ਰੋਡ ਤੇ, ਲੁਧਿਆਣੇ ਤੋਂ ਮਲੇਰਕੋਟਲੇ ਜਾਓਗੇ 35 ਕਿਲੋਮੀਟਰ ਮੇਨ ਹਾਈਵੇ ਤੇ ਆਪਣੀ ਕੰਪਨੀ ਹੈ।
ਹਾਈਵੇ ਦੇ ਉੱਤੇ ਫੈਕਟਰੀਆਂ ਹੁੰਦੀਆਂ ਨੇ, ਇਹ ਵੀ ਹਾਈਵੇ ਤੇ।
ਫਾਰਮਰ ਨੂੰ ਨਾ ਆਪਾਂ ਉਰੇ ਚਲਾ ਕੇ ਵੀ ਦਿਖਾ ਦਾਂਗੇ, ਲਾਈਵ ਡੈਮੋ ਵੀ ਦੇ ਦੇਵਾਂਗੇ ਜੀ।
ਜੀ, ਜੇ ਕਿਸੇ ਨੇ ਘਰ ਬੈਠੇ ਮੰਗਾਉਣਾ, ਕੋਈ ਦੂਰੋਂ ਆ, ਫਿਰ ਉਹ ਸਿਸਟਮ ਹੈਗਾ?
ਹਾਂ, ਉਹ ਵੀ ਹੈਗਾ ਜੀ। ਦੇਖੋ, ਜੇ ਤਾਂ ਪੰਜਾਬ ਦੇ ਫਾਰਮਰ ਨੇ, ਉਹਨਾਂ ਨੇ ਮੰਗਾਉਣਾ ਚਾਹੁੰਦੇ ਆ, ਉਹ 5000 ਰੁਪਇਆ ਪਾ ਦੇਣ ਅਕਾਊਂਟ ਦੇ ਵਿੱਚ, ਡਿਲੀਵਰੀ ਉਹਨਾਂ ਦੇ ਘਰੇ ਆਊਗੀ ਤੇ ਫਿੱਟ ਕਰਕੇ ਭੇਜ ਦਿਆਂਗੇ।
ਸਿੱਧਾ ਸਿੱਧਾ, ਠੀਕ ਆ।
ਆਪਣੀ ਸਪੈਸ਼ਲ ਗੱਡੀ ਜਾਊਗੀ, ਅਸੈਂਬਲ ਕਰਕੇ ਹੀ ਆਊਗਾ।
ਅਸੈਂਬਲ ਕੀਤਾ ਹੋਇਆ ਵੀ ਆ ਜੂ ਤੁਹਾਡੇ ਕੋਲ।
ਬਾਕੀ ਦੇ ਪੈਸੇ ਜਿਹੜਾ ਡਰਾਈਵਰ ਜਾਊਗਾ ਉਹਨੂੰ ਦੇ ਦੇਣ।
ਹੁਣ ਜਿਹੜੇ ਯੂਪੀ, ਬਿਹਾਰ, ਉੱਤਰਾਖੰਡ।
ਜਿਹੜੇ ਬਾਹਰਲੇ ਫਾਰਮਰ ਨੇ ਸਾਡੇ, ਉਹ ਅਕਾਊਂਟ 'ਚ 5000 ਰੁਪਇਆ ਪਾ ਦੇਣ ਜਾਂ ਫੋਨ ਪੇ, ਗੂਗਲ ਪੇ ਕਰ ਦੇਣ, ਐਡਰੈਸ ਭੇਜ ਦੇਣ, ਤਾਂ ਅਸੀਂ ਉਹਨਾਂ ਨੂੰ ਕੋਰੀਅਰ ਕਰਾਵਾਂਗੇ। ਸਪੈਸ਼ਲ ਜਿਹੜਾ ਕੋਰੀਅਰ ਵਾਲਾ ਡਿਲੀਵਰੀ ਘਰੇ ਕਰਕੇ ਜਾਊਗਾ ਤੇ ਜਿਹੜੀ ਪੇਮੈਂਟ ਆ ਉਹਨਾਂ ਨੇ ਅਕਾਊਂਟ ਦੇ ਵਿੱਚ ਹੀ ਪਾਉਣੀ ਹੈ।
ਜੀ
ਜਦੋਂ ਮਸ਼ੀਨ ਉਹਨਾਂ ਦੇ ਰਾਜੇ 'ਚ ਡਿਸਟ੍ਰਿਕਟ ਪਹੁੰਚ ਗਿਆ ਤਾਂ ਪੇਮੈਂਟ ਉਹਨਾਂ ਨੇ ਅਕਾਊਂਟ 'ਚ ਪਾ ਦੇਣੀ ਹੈ, ਡਿਲੀਵਰੀ ਘਰੇ ਹੀ ਹੋਊਗੀ ਵੀਰੇ।
ਜੀ, ਡਿਲੀਵਰੀ ਕਰੇ। ਸੋ ਬਹੁਤ ਬਹੁਤ ਧੰਨਵਾਦ ਜੀ। ਜੈ ਜਵਾਨ।
ਸ਼ੁਕਰੀਆ। ਜੈ ਜੈ ਕਿਸਾਨ।